ਵਿਰੋਧੀ ਕਿਉਂ ਕਹਿ ਰਹੇ ਨੇ ਕਿ ਜਿਹੜਾ ਕਿ ਭਗਵੰਤ ਮਾਨ ਨੂੰ ਖੂੰਜੇ ਲਾਉਣ ਲਈ ਅਮਨ ਅਰੋੜਾ ਨੂੰ ਪ੍ਰਧਾਨ ਲਾਇਆ ਲਾਇਆ ਜਾ ਗਿਆ?
ਵਿਰੋਧੀ ਵਿਚਾਰੇ ਸੁਪਨੇ ਲੈਣ ਦੇ ਆਦੀ ਨੇ ਅਤੇ ਉਹਨਾਂ ਨੂੰ ਸੁਪਨੇ ਲੈਣ ਦਿਓ। ਉਹਨਾਂ ਦੇ ਸੁਪਨਿਆਂ ਸੁਪਨਿਆਂ ਦੇ ਵਿੱਚ ਹੀ ਅਸੀਂ ਹੁਣ ਸਾਰੇ ਵਿਰੋਧੀ ਤਾਂ ਉੱਥੇ ਚਿੱਤ ਕਰਤੇ, ਹੁਣ ਵਿਰੋਧੀਆਂ ਕੋਲ ਬੋਲਣ ਦਾ ਕੋਈ ਅਧਿਕਾਰ ਨਹੀਂ ਰਹਿ ਗਿਆ।
ਵਿਕਾਸ ਦੀ ਗੱਲ ਕੀਤੀ ਹੈ ਤੁਸੀਂ, ਜੇਕਰ ਗੱਲ ਕਰੀਏ, ਵਿਰੋਧੀ ਕਹਿ ਰਹੇ ਨੇ ਕਿ ਵਿਕਾਸ ਤਾਂ ਹੋ ਹੀ ਨਹੀਂ ਰਿਹਾ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ, ਜਿਹੜਾ ਕਿ ਪੰਜਾਬ ਸੀ ਉਹ ਪਛੜਿਆ ਗਿਆ, ਵਿਕਾਸ ਦੇ ਨਾਂ 'ਤੇ ਤਾਂ ਕੋਈ ਗੱਲ ਹੀ ਨਹੀਂ ਹੋ ਰਹੀ।
ਅਤੇ ਫਿਰ ਸਾਨੂੰ ਪੰਜਾਬ ਦੇ ਲੋਕਾਂ ਨੇ ਚਾਰ ਵਿੱਚੋਂ ਤਿੰਨ ਸੀਟਾਂ ਕਿਉਂ ਦਿੱਤੀਆਂ ਨੇ ਜੀ? ਉਹ ਵੀ ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਅਸੀਂ ਕਦੇ ਜਿੱਤੇ ਹੀ ਨਹੀਂ ਸੀ, ਜਿੱਥੇ ਸਾਡਾ ਨਾਮ ਨਿਸ਼ਾਨ ਵੀ ਜਿਹੜਾ ਸੀ ਉਹ ਬਹੁਤ ਛੋਟਾ ਸੀਗਾ, ਲੇਕਿਨ ਉੱਥੇ ਲੋਕਾਂ ਨੇ ਸਾਨੂੰ ਤਕੜੀ ਵਿਕਟਰੀ ਦਿੱਤੀ ਹੈ, ਸਾਡੇ ਉਮੀਦਵਾਰ ਜਿਤਾਏ ਨੇ। ਅਤੇ ਉਹ ਸਾਡਾ ਵਿਕਾਸ ਬੋਲਦਾ, ਸਾਡਾ ਕੰਮ ਬੋਲਦਾ। ਅਸੀਂ ਕੋਈ ਡੁਪਲੀਕੇਸੀ ਜਾਂ ਕੋਈ ਡਰਾਮੇਬਾਜ਼ੀ ਕਰਕੇ ਲੋਕਾਂ ਤੋਂ ਵੋਟਾਂ ਹਾਸਲ ਨਹੀਂ ਕੀਤੀਆਂ, ਕੰਮ ਕਰਕੇ ਹੀ ਹਾਸਲ ਕੀਤੀਆਂ ਨੇ।
ਕਿਤੇ ਨਾ ਕਿਤੇ ਫਰਕ ਨਹੀਂ ਪਿਆ ਜਿਹੜਾ ਅਕਾਲੀ ਦਲ ਇਸ ਵਾਰ ਚੋਣਾਂ ਨਹੀਂ ਲੜਿਆ ਹੈਗਾ, ਜਿਮਨੀ ਚੋਣਾਂ ਨਹੀਂ ਲੜਿਆ, ਤੇ ਉਹਦੇ ਨਾਲ ਕਿਤੇ ਨਾ ਕਿਤੇ ਫਰਕ ਪਿਆ, ਦੇਖਦੇ ਹੋ ਕਿੰਨਾ ਕੁ ਫਰ ਫਰਕ ਪਿਆ ਲੱਗ ਗਿਆ?
ਦੇਖੋ, ਅਕਾਲੀਆਂ ਨੂੰ ਉਹਨਾਂ ਦੀ ਅਸਲੀ ਜਿਹੜੀ ਆ ਜਗ੍ਹਾ ਦਾ ਪਤਾ ਲੱਗ ਗਿਆ, ਇਸੇ ਕਰਕੇ ਉਹ ਚੋਣਾਂ ਨਹੀਂ ਲੜੇ। ਉਹਨਾਂ ਨੂੰ ਪਤਾ ਸੀ ਕਿ ਸਾਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ, ਕਿਉਂਕਿ ਉਹਨਾਂ ਨੇ ਪਿੱਛੇ ਦੇਖਿਆ ਹੀ ਸੀਗਾ ਦੋ ਹਜ਼ਾਰ ਬਾਈ ਦੀ ਜਨਰਲ ਇਲੈਕਸ਼ਨ ਦੇ ਵਿੱਚ ਜਦੋਂ ਹੋਈਆਂ, ਉਦੋਂ ਸਿਰਫ ਉਹਨਾਂ ਦੇ ਤਿੰਨ ਜਿੱਤੇ ਸੀ ਅਤੇ ਤਿੰਨਾਂ ਦੇ ਵਿੱਚੋਂ ਵੀ ਦੋ ਉੱਡ ਗਏ, ਹੁਣ ਇੱਕ ਰਹਿ ਗਿਆ ਉਹਨਾਂ ਕੋਲੇ। ਇਸ ਕਰਕੇ ਅਕਾਲੀ ਦਲ ਦਾ ਜਿਹੜਾ ਆਧਾਰ ਆ ਉਹ ਪੰਜਾਬ ਦੇ ਵਿੱਚੋਂ ਖੋ ਗਿਆ, ਖੋ ਕਾਂਗਰਸ ਦਾ ਵੀ ਗਿਆ। ਕਾਂਗਰਸ ਦੇ ਵੀ ਪੱਲੇ ਕੁਛ ਨਹੀਂ ਰਿਹਾ। ਪਹਿਲਾਂ ਵੀ ਭੁੱਲ ਭੁਲੇਖੇ ਨਾਲ ਵੋਟਾਂ ਲੈ ਗਈ ਸੀ ਥੋੜ੍ਹੀਆਂ ਬਹੁਤੀਆਂ ਕਾਂਗਰਸ, ਲੇਕਿਨ ਹੁਣ ਜਿਹੜੀ ਆ ਉਹ ਨਹੀਂ ਕਾਂਗਰਸ ਨੂੰ ਪੈਣੀਆਂ। ਉਹ ਹੁਣ ਅੱਗੇ ਫਿਊਚਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਹੀ ਆ। ਪੰਜਾਬ ਦਾ ਵਿਕਾਸ ਆਮ ਆਦਮੀ ਪਾਰਟੀ ਕਰ ਸਕਦੀ ਹੈ। ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਕੋਲ ਕਮਾਨ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਥੱਲੇ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਅੱਗੇ ਵੀ ਕਰੇਗੀ।
ਕਿਉਂ ਢਿੱਲੋਂ ਸਾਹਿਬ, ਜਿਹੜੇ ਕਿ ਵਾਅਦੇ ਕੀਤੇ ਸਨ ਸੱਤਾ ਦੇ ਵਿੱਚ, ਜਿਹੜੇ ਵਾਅਦੇ ਕੀਤੇ ਸੀ ਆਉਣ ਤੋਂ ਪਹਿਲਾਂ, ਤੇ ਪਰ ਉਹ ਵਾਅਦਿਆਂ ਦੀ ਗੱਲ ਕਰਦੇ ਆ ਆਪਾਂ, ਹਜੇ ਹਜ਼ਾਰ ਰੁਪਇਆ ਵੀ ਨਹੀਂ ਮਿਲਿਆ ਹੈਗਾ ਔਰਤਾਂ ਨੂੰ, ਤੇ ਹੋਰ ਜਿਹੜੇ ਕਈ ਵਾਅਦੇ ਨੇ ਉਹ ਤੋਂ ਭੱਜੀ ਹੈ ਸਰਕਾਰ, ਤੇ ਉਹ ਵੀ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਰੋਸ ਆ, ਵਿਰੋਧੀ ਕਹਿ ਰਹੇ ਨੇ ਇਹ ਵੀ ਗੱਲ।
ਨਹੀਂ ਜੀ ਨਹੀਂ, ਸਰਕਾਰ ਕਿਸੇ ਵੀ ਵਾਅਦੇ ਤੋਂ ਨਹੀਂ ਭੱਜੀ। ਹੁਣ ਕਿੱਡਾ ਵੱਡਾ ਵਾਅਦਾ ਜਿਹੜਾ ਬਿਜਲੀ ਦੇ ਬਿੱਲਾਂ ਦਾ ਸੀ, ਛੇ ਸੌ ਯੂਨਿਟ ਹਰ ਪਰਿਵਾਰ ਨੂੰ, ਲਗਭਗ ਨੱਬੇ ਪਰਸੈਂਟ ਲੋਕ ਜਿਹੜੇ ਰਿਹਾਇਸ਼ੀ ਸਾਡੇ ਪਿੰਡਾਂ ਅਤੇ ਸ਼ਹਿਰਾਂ ਦੇ ਨੇ, ਚਾਹੇ ਉਹ ਗਰੀਬ ਨੇ ਚਾਹੇ ਅਮੀਰ ਨੇ, ਚਾਹੇ ਉਹਨਾਂ ਦੀ ਕਿੰਨੀ ਵੀ ਆਮਦਨ ਹੈ, ਸਾਰਿਆਂ ਘਰਾਂ ਨੂੰ ਉਸ ਗੱਲ ਦੀ ਇੱਕ ਵਾਢੇ ਤੋਂ ਮਾਫੀ ਮਿਲੀ ਹੈ। ਨੱਬੇ ਪਰਸੈਂਟ ਲੋਕਾਂ ਨੂੰ ਬਿੱਲ ਹੀ ਨਹੀਂ ਆਉਂਦਾ ਬਿਜਲੀ ਦਾ, ਅਤੇ ਹੋਰ ਇਹ ਤੋਂ ਵਧੀਆ ਹੋਰ ਸਹੂਲਤ ਕੀ ਦੇ ਸਕਦੇ ਆ ਜੀ? ਤਕਰੀਬਨ ਛੇ ਸੌ ਯੂਨਿਟ ਜਿਹੜੀ ਹੈ ਕਾਂਗਰਸ ਵੇਲੇ ਦਸ ਰੁਪਏ ਦੇ ਨੇੜੇ ਤੇੜੇ ਯੂਨਿਟ ਸੀ, ਛੇ ਹਜ਼ਾਰ ਰੁਪਏ ਦੇ ਕਰੀਬ ਬਣ ਜਾਂਦੀ ਹੈ। ਇੱਕ ਪਰਿਵਾਰ ਨੂੰ ਛੇ ਹਜ਼ਾਰ ਰੁਪਈਆ ਉਹਦੇ ਖਾਤੇ ਦੇ ਵਿੱਚ ਸਮਝੋ ਬਿਜਲੀ ਦੇ ਜਿਹੜੀ ਅਸੀਂ ਦੇ ਰਹੇ ਹਾਂ ਛੋਟ, ਉਹਦੇ ਰਾਹੀਂ ਜਾ ਰਿਹਾ। ਅਤੇ ਜਿਹੜਾ ਤੁਸੀਂ ਇੱਕ ਹਜ਼ਾਰ ਰੁਪਏ ਦੀ ਗੱਲ ਕਰਦੇ ਹੋ, ਬਹੁਤ ਛੇਤੀ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ, ਉਹ ਅਸੀਂ ਦੇਣ ਜਾ ਰਹੇ ਹਾਂ। ਉਹ ਕੇਂਦਰ ਸਰਕਾਰ ਜਿਹੜੇ ਸਾਡੇ ਪੈਸਿਆਂ ਦੇ ਉੱਤੇ ਰੋਕ ਲਾ ਕੇ ਉਹਨੂੰ ਰੋਕੀ ਬੈਠੀ ਹੈ, ਉਹ ਥੋੜ੍ਹੀ ਜਿਹੀ ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ। ਉਹ ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਲੋਕਾਂ ਦੇ ਵਿਕਾਸ 'ਤੇ, ਲੋਕਾਂ ਦੇ ਨਾਲ ਜਿਹੜੀਆਂ ਪਾਰਟੀਆਂ ਰਾਜ ਸੱਤਾ ਦੇ ਵਿੱਚ ਆਉਂਦੀਆਂ ਵਾਅਦੇ ਕਰਕੇ, ਉਹ ਵਾਅਦੇ ਪੂਰੇ ਕਰਨ ਦਾ ਪੂਰਾ ਮੌਕਾ ਦੇਵੇ। ਕੇਂਦਰ ਸਰਕਾਰ ਨੂੰ ਇਕੱਲਿਆਂ ਨੂੰ ਅਧਿਕਾਰ ਨਹੀਂ ਹੈ ਵੀ ਉਹ ਆਪ ਹੀ ਸਾਰੇ ਕੰਮਕਾਰ ਕਰਨ ਅਤੇ ਦੂਜੀਆਂ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਫੇਲ ਕਰਨ ਦੀ ਕੋਸ਼ਿਸ਼ ਕਰਨ। ਉਹ ਸਾਨੂੰ ਸਾਡਾ ਪੈਸਾ ਜਿਹੜਾ ਪਿਆ ਲਗਭਗ ਹੁਣ ਤਾਂ ਬਹੁਤ ਜ਼ਿਆਦਾ ਬਣ ਗਿਆ, ਅੱਠ ਸੱਤ ਕਰੋੜ ਹਜ਼ਾਰ ਕਰੋੜ ਰੁਪਈਆ, ਅਤੇ ਉਹ ਸਾਰਾ ਸਾਡਾ ਜਾਰੀ ਕਰਨ ਤਾਂ ਕਿ ਅਸੀਂ ਲੋਕਾਂ ਨੂੰ ਦੇ ਸਕੀਏ। ਉਹ ਸਿਰਫ ਇਸੇ ਕਰਕੇ ਰੁਕਿਆ ਹੋਇਆ, ਲੇਕਿਨ ਫਿਰ ਵੀ ਅਸੀਂ ਅਰੇਂਜਮੈਂਟ ਕੀਤਾ। ਸਰਕਾਰ ਨੇ ਰੈਵਨਿਊ ਜਿਹੜਾ ਉਹ ਇਕੱਠਾ ਕਰਨ ਦਾ ਅਰੇਂਜਮੈਂਟ ਕਾਫੀ ਵੱਡੇ ਪੱਧਰ 'ਤੇ ਕੀਤਾ ਅਤੇ ਉਹ ਅਸੀਂ ਚਲਾ ਵੀ ਰਹੇ ਹਾਂ। ਦੇਖੋ, ਕੇਂਦਰ ਸਰਕਾਰ ਸਾਡਾ ਪੈਸਾ ਸਾਨੂੰ ਨਹੀਂ ਦੇ ਰਹੀ, ਸਾਡਾ ਜੀ ਐਸ ਟੀ, ਸਾਡਾ ਆਰ ਡੀ ਐਫ ਦੇ ਫੰਡ ਸਾਡੇ ਸਾਰੇ ਜੋ ਜਾਰੀ ਕਰਨੇ ਸਾਡੇ ਵੱਲੋਂ ਇੱਥੋਂ ਹੀ ਗਏ ਹੋਏ ਆ, ਉਹਦੇ ਰੱਖੀ ਬੈਠੀ ਆ, ਉਹਨਾਂ ਨੂੰ ਨਹੀਂ ਰੱਖਣਾ ਚਾਹੀਦਾ। ਸਾਡੇ ਪੈਸੇ ਸਾਨੂੰ ਜਾਰੀ ਕਰਨੇ ਚਾਹੀਦੇ ਤਾਂ ਕਿ ਲੋਕਾਂ ਨੂੰ ਅਸੀਂ ਉਹਨਾਂ ਨਾਲ ਕੀਤੇ ਵਾਅਦੇ ਪੂਰੇ ਕਰ ਸਕੀਏ ਅਤੇ ਵਿਕਾਸ ਹੋਰ ਤੇਜ਼ੀ ਨਾਲ ਕਰ ਸਕੀਏ।
ਢਿੱਲੋਂ ਸਾਹਿਬ, ਕਾਨੂੰਨ ਦੀ ਵਿਵਸਥਾ ਦੀ ਗੱਲ ਕਰਦੇ ਹਾਂ ਆਪਾਂ। ਕਾਨੂੰਨੀ ਵਿਵਸਥਾ ਤੁਸੀਂ ਦੇਖ ਚੁੱਕੇ ਹੋ ਕਿ ਪਿੱਛੇ ਮੋਹਾਲੀ ਦੇ ਉੱਤੇ ਇੱਕ ਪੰਜਾਬੀਆਂ ਦੇ ਉੱਤੇ ਹਮਲਾ ਕੀਤਾ ਗਿਆ ਪ੍ਰਵਾਸੀਆਂ ਦੇ ਵੱਲੋਂ, ਉਹ ਵੀ ਇੱਕ ਵੱਡੀ ਘਟਨਾ ਹੋਈ ਅਤੇ ਉਸ ਤੋਂ ਬਾਅਦ ਹਜੇ ਤੱਕ ਵੀ ਉਹ ਜਿਹੜਾ ਵਿਸ਼ਾ ਜਿਹੜਾ ਚੱਲ ਰਿਹਾ ਅਤੇ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਰੋਸ ਆ ਕਿ ਪੰਜਾਬ ਦੇ ਵਿੱਚ ਆ ਕੇ ਉਹਨਾਂ ਦੇ ਉੱਤੇ ਹੀ ਹਮਲੇ ਹੋ ਰਹੇ ਨੇ, ਜਿਹੜੀ ਕਿ ਪੰਜਾਬ ਦੀ ਸਰਕਾਰ ਉਹ ਕਾਨੂੰਨ ਦੀ ਵਿਵਸਥਾ ਨੂੰ ਚਲਾਉਣ ਵਿੱਚ ਫੇਲ ਸਾਬਤ ਹੋਈ ਆ।
ਸਰਕਾਰ ਨਹੀਂ ਫੇਲ ਸਾਬਤ ਹੋਈ। ਦੇਖੋ, ਉਹ ਹੁਣ ਲੇਬਰ ਕਰਨ ਵਾਸਤੇ ਪ੍ਰਵਾਸੀ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ। ਸਾਡੇ ਜਿਹੜੇ ਬੱਚੇ ਸੀ ਉਹ ਵੱਡੀ ਗਿਣਤੀ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਜਾ ਰਹੇ ਸੀ। ਉਹ ਮੁੱਖ ਮੰਤਰੀ ਪੰਜਾਬ ਸਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਥੱਲੇ ਚੱਲ ਰਹੀ ਸਰਕਾਰ ਦੀਆਂ ਕੋਸ਼ਿਸ਼ਾਂ ਸਦਕਾ ਬੱਚੇ ਜਿਹੜੇ ਆ ਉਹ ਬਾਹਰੋਂ ਜਾਣੋਂ ਹਟਿਆ। ਤੁਸੀਂ ਹੁਣ ਆਪਣੇ ਇਲਾਕੇ ਦੇ ਫਤਿਹਗੜ੍ਹ ਸਾਹਿਬ ਦੇ ਵਿੱਚ ਦੇਖ ਲਓ, ਤੁਸੀਂ ਕਿੰਨੇ ਹੀ ਦੇਖੇ ਹੈ ਕਿ ਆਈਲੈਟ ਸੈਂਟਰ ਜਿਹੜੇ ਆ ਉਹ ਬੰਦ ਹੋ ਚੁੱਕੇ ਆ। ਉਹਦਾ ਕਾਰਨ ਸਿਰਫ ਇਹ ਹੈ ਕਿ ਸਾਡੀ ਸਰਕਾਰ ਨੇ ਲੋਕਾਂ ਨੂੰ ਰੁਜ਼ਗਾਰ ਦਿੱਤਾ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਵੱਡੀ ਗਿਣਤੀ ਵਿੱਚ ਸਰਕਾਰੀ ਨੌਕਰੀਆਂ ਦਿੱਤੀਆਂ। ਪੰਜਾਬ ਦੇ ਵਿੱਚ ਜਿਹੜੇ ਆਮਦਨ ਦੇ ਸਾਧਨ ਆ ਨੌਜਵਾਨਾਂ ਵਾਸਤੇ ਉਹ ਸਰਕਾਰ ਪੈਦਾ ਕਰ ਰਹੀ ਹੈ। ਅਤੇ ਇਹਨਾਂ ਜਿਹੜੇ ਪ੍ਰਵਾਸੀਆਂ ਦੇ ਅਸੀਂ ਹੱਥਾਂ ਦੇ ਵਿੱਚ ਚਲੇ ਗਏ ਕਿ ਸਾਰੇ ਹੀ ਕੰਮ ਪ੍ਰਵਾਸੀ ਕਰਨ, ਮੁਹਤਾਜ ਹੋ ਗਏ ਅਸੀਂ ਇਹਨਾਂ ਦੇ, ਇਸੇ ਕਰਕੇ ਇਹਨਾਂ ਦੀ ਗਿਣਤੀ ਵਧੀ ਹੈ। ਸਰਕਾਰ ਨੇ ਸਾਰੇ ਪੰਜਾਬ ਦੇ ਵਿੱਚ ਹੁਕਮ ਜਾਰੀ ਕੀਤੇ ਨੇ, ਇਹਨਾਂ ਦਾ ਰਿਕਾਰਡ ਜਿਹੜਾ ਉਹ ਜਾਣਿਆ ਜਾਵੇ, ਇਹਨਾਂ ਦੀ ਛਾਣਬੀਣ ਕੀਤੀ ਜਾਵੇ। ਜਿਨ੍ਹਾਂ ਦਾ ਨਹੀਂ ਰਿਕਾਰਡ ਇੱਥੇ ਮਿਲ ਰਿਹਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਉਹਨਾਂ ਪ੍ਰਵਾਸੀਆਂ ਨੂੰ ਇੱਥੋਂ ਪਾਸੇ ਕੱਢਿਆ ਜਾਊਗਾ, ਜਾਂ ਉਹ ਆਪਣੀ ਵੈਰੀਫਿਕੇਸ਼ਨ ਕਰਵਾਉਣ, ਅਤੇ ਜੇ ਉਹ ਵੈਰੀਫਿਕੇਸ਼ਨ ਨਹੀਂ ਕਰਵਾਉਂਦੇ ਤਾਂ ਪੰਜਾਬ ਦੇ ਵਿੱਚ ਉਹਨਾਂ ਨੂੰ ਰਹਿਣ ਦਾ ਕੋਈ ਅਧਿਕਾਰ ਨਹੀਂ।
ਰੁਜ਼ਗਾਰ ਦੀ ਗੱਲ ਕੀਤੀ ਹੈ ਤੁਸੀਂ, ਰੁਜ਼ਗਾਰ ਕਿਹਾ ਕਿ ਰੁਜ਼ਗਾਰ ਦਿੱਤਾ ਸਰਕਾਰ ਨੇ ਆਮ ਆਦਮੀ ਪਾਰਟੀ ਨੇ, ਪਰ ਲੋਕ ਕਹਿ ਰਹੇ ਨੇ ਕਿ ਉਹ ਜਿਹੜਾ ਰੁਜ਼ਗਾਰ ਹੈ ਕਿ ਉਹ ਕਾਗਜ਼ਾਂ ਤੱਕ ਸੀਮਿਤ ਰਿਹਾ, ਕਿ ਉਹ ਲੋਕਾਂ ਨੂੰ ਮਿਲਿਆ ਨਹੀਂ ਹੈਗਾ, ਕਿ ਇਹ ਬਸ ਆਮ ਆਦਮੀ ਪਾਰਟੀ ਦੀ ਕਹਿਣੀ ਔਰ ਕਥਨੀ 'ਚ ਬੜਾ ਫਰਕ ਆ।
ਦੇਖੋ, ਲੋਕ ਨਹੀਂ ਕਹਿ ਰਹੇ, ਉਹ ਸਿਰਫ ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ। ਲੋਕ ਜਿਹੜੇ ਨੇ ਉਹ ਖੁਸ਼ ਨੇ ਪੂਰੇ। ਤੁਸੀਂ ਜਿੱਦਣ ਵੀ ਕੋਈ ਨਵੀਆਂ ਪੋਸਟਾਂ ਨਿਕਲਦੀਆਂ ਨੇ ਜਾਂ ਉਹਨਾਂ ਦੇ ਉੱਤੇ ਨਿਯੁਕਤੀਆਂ ਹੁੰਦੀਆਂ ਨੇ, ਮੁੱਖ ਮੰਤਰੀ ਪੰਜਾਬ ਜਾਂ ਸਾਡੇ ਮਿਨਿਸਟਰ ਸਾਹਿਬਾਨ, ਸਾਡੇ ਆਗੂ ਸਾਹਿਬਾਨ ਜਿਹੜੇ ਨੇ ਉਹ ਵਿਸ਼ੇਸ਼ ਤੌਰ 'ਤੇ ਟੀ ਵੀ ਟੀਮਾਂ ਬੁਲਾ ਕੇ ਵੀਡੀਓਜ਼ ਬਣਦੀਆਂ ਨੇ ਸਾਰੀਆਂ ਨੇ, ਉਹਨਾਂ ਦੇ ਵਿੱਚ ਗਿਣਤੀ ਕੀਤੀ ਜਾ ਸਕਦੀ ਹੈ, ਕੋਈ ਐਸੀ ਗੱਲ ਨਹੀਂ ਹੈ। ਨਾਲੇ ਅੱਜ ਕੱਲ੍ਹ ਮੀਡੀਆ ਜਿਹੜਾ ਸੋਸ਼ਲ ਮੀਡੀਆ ਵੱਡੇ ਪੱਧਰ 'ਤੇ ਹੈ, ਕਿਤੇ ਵੀ ਕਦੇ ਕੋਈ ਪੋਸਟ ਕਿਸੇ ਨੇ ਪੜ੍ਹੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ? ਜਿੰਨਾ ਦਿੱਤਾ ਉਹ ਮਿਲ ਹੀ ਰਿਹਾ ਅਤੇ ਅੱਗੇ ਵੀ ਹੋਰ ਰੁਜ਼ਗਾਰ ਦੇ ਮੌਕੇ ਪੈਦਾ ਕਰ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਸੈਲਫ ਇੰਪਲਾਇਮੈਂਟ ਜਿਹੜੀ ਹੈ, ਆਪਣੇ ਆਪ ਰੁਜ਼ਗਾਰ ਜਿਹੜਾ ਉਹ ਦੇਣ ਦੀਆਂ ਕੋਸ਼ਿਸ਼ਾਂ ਸਰਕਾਰ ਵੱਲੋਂ ਜਾਰੀ ਹੈ ਅਤੇ ਉਹ ਕਰਾਂਗੇ। ਜਿਵੇਂ ਹੁਣ ਪਿੰਡਾਂ ਦੇ ਬੱਚਿਆਂ ਨੂੰ, ਸ਼ਹਿਰਾਂ ਦੇ ਬੱਚਿਆਂ ਨੂੰ ਡਾਇਰੀ ਫਾਰਮ ਨੇ, ਹੋਰ ਕਈ ਤਰ੍ਹਾਂ ਦੀ ਇੰਡਸਟਰੀ ਲਾਉਣ ਵਾਸਤੇ ਵੱਡੇ ਪੱਧਰ 'ਤੇ ਲੋਨ ਜਿਹੜੇ ਆ ਉਹ ਅਰੇਂਜ ਕਰਾਏ ਜਾ ਰਹੇ ਨੇ, ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇ। ਪੰਜਾਬ ਸਰਕਾਰ ਪੂਰੀ ਤਰ੍ਹਾਂ ਮਿਹਨਤ ਕਰ ਰਹੀ ਹੈ। ਤਹੱਈਆ ਕੀਤਾ ਹੋਇਆ ਪੰਜਾਬ ਸਰਕਾਰ ਨੇ ਕਿ ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਜਿਹੜੀ ਆ ਉਹਨੂੰ ਖਤਮ ਕਰਕੇ ਸਾਡੇ ਪੰਜਾਬੀ ਨੌਜਵਾਨ ਬੱਚਿਆਂ ਨੂੰ, ਜਿਹੜੇ ਵੀ ਸਾਡੇ ਪੜ੍ਹੇ ਲਿਖੇ ਨੇ ਜਾਂ ਜਿਸ ਤਰ੍ਹਾਂ ਦੇ ਕੋਈ ਸਕਿੱਲ ਵਰਕਰ ਨੇ, ਉਹਨਾਂ ਸਾਰਿਆਂ ਨੂੰ ਮਿਹਨਤ ਦੇ ਰਾਹ ਦੇ ਉੱਤੇ ਤੋਰ ਕੇ ਉਹਨਾਂ ਦੇ ਵਾਸਤੇ ਆਮਦਨ ਦੇ ਮੌਕੇ ਜਿਹੜੇ ਆ ਉਹ ਪੈਦਾ ਕੀਤੇ ਜਾਣ।
ਆ ਢਿੱਲੋਂ ਸਾਹਿਬ, ਕਿਤੇ ਨਾ ਕਿਤੇ ਲੱਗਦਾ ਕਿ ਜਿਵੇਂ ਕਿ ਅਰੁਣ ਅਰੋੜਾ ਨੂੰ ਪ੍ਰਧਾਨ ਲਾਇਆ ਗਿਆ ਅਤੇ ਇਹ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਿ ਆਮ ਆਦਮੀ ਪਾਰਟੀ ਦੇ ਸੀ ਐਮ ਨੇ ਭਗਵੰਤ ਸਿੰਘ ਮਾਨ, ਉਹਨਾਂ ਉਹ ਪੰਜਾਬ ਨੂੰ ਵਾਗਡੋਰ ਨੂੰ ਸਾਂਭ ਨਹੀਂ ਸਕਦੇ ਸੀ, ਕਿਤੇ ਨਾ ਕਿਤੇ ਤਾਂ ਹੀ ਕਿਤੇ ਅਰੁਣ ਅਰੋੜਾ ਨੂੰ ਪ੍ਰਧਾਨ ਲਾਇਆ ਦਾ?
ਨਹੀਂ, ਇਹ ਕਿਵੇਂ ਹੋ ਸਕਦਾ ਜੀ? ਪਾਰਟੀ ਦੇ ਪ੍ਰਧਾਨ ਜਿਹੜੇ ਆ ਉਹ
ਕੀ ਲੋੜ ਪੈ ਗਈ ਸੀ ਫਿਰ ਕੀ ਪ੍ਰਧਾਨ ਲਾਇਆ ਅਰੁਣ ਅਰੋੜਾ ਨੂੰ?
ਉਹ ਮੁੱਖ ਮੰਤਰੀ ਪੰਜਾਬ ਕੋਲੇ ਸਮੇਂ ਦੀ ਜਿਹੜੀ ਘਾਟ ਸੀ, ਪਾਰਟੀ ਦੀਆਂ ਜਿਹੜੀਆਂ ਸਾਡੀਆਂ ਸਰਗਰਮੀਆਂ ਸੀ, ਵਰਕਰਾਂ ਨਾਲ ਮੀਟਿੰਗਾਂ ਸੀ, ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਆ ਰਹੀ ਸੀ ਦਿੱਕਤ, ਕਿਉਂਕਿ ਮੁੱਖ ਮੰਤਰੀ ਪੰਜਾਬ ਕੋਲੇ ਸਾਰੇ ਪੰਜਾਬ ਦੀ ਵਾਗਡੋਰ ਸੀ, ਉਹਨਾਂ ਨੇ ਸਰਕਾਰੀ ਕੰਮ ਬਹੁਤ ਸੰਭਾਲਣਾ ਹੁੰਦਾ ਅਤੇ ਉਹਨਾਂ ਨੇ ਹੀ ਜਿਹੜੀ ਹੈ ਇਹ ਨਿਯੁਕਤੀ ਅਮਨ ਅਰੋੜਾ ਜੀ ਨੂੰ ਦਿੱਤੀ ਹੈ। ਅਤੇ ਕੋਈ ਐਸੀ ਗੱਲ ਨਹੀਂ, ਕੋਈ ਦਿੱਕਤ ਨਹੀਂ ਹੈ। ਮੁੱਖ ਮੰਤਰੀ ਪੰਜਾਬ ਪੂਰੇ ਚੰਗੀ ਤਰ੍ਹਾਂ ਜਿਹੜੇ ਪੰਜਾਬ ਨੂੰ ਸੰਭਾਲਣ ਦੇ ਯੋਗ ਨੇ ਔਰ ਚਲਾ ਰਹੇ ਨੇ। ਲਗਭਗ ਪੌਣੇ ਤਿੰਨ ਸਾਲ ਹੋ ਗਏ, ਤੁਸੀਂ ਦੇਖ ਹੀ ਰਹੇ ਹੋ ਕਿ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਕੋਈ। ਅੱਗੇ ਨਾਲੋਂ ਦੇਖੋ, ਮੇਰੀ ਇੱਕ ਸੁਣੋ ਗੱਲ, ਪੰਚਾਇਤਾਂ ਅਸੀਂ ਚੁਣੀਆਂ, ਸਾਰੇ ਪੰਜਾਬ ਦੇ ਵਿੱਚ ਪੰਚਾਇਤਾਂ ਜਿਹੜੀਆਂ ਉਹ ਮੁੱਖ ਮੰਤਰੀ ਪੰਜਾਬ ਨੇ ਅਪੀਲ ਕੀਤੀ ਸੀ ਕਿ ਵੱਧ ਤੋਂ ਵੱਧ ਪੰਚਾਇਤਾਂ ਜਿਹੜੀਆਂ ਨੇ ਉਹ ਸਰਬਸੰਮਤੀ ਨਾਲ ਚੁਣੀਆਂ ਜਾਣ। ਲੋਕਾਂ ਨੇ ਉਹਦਾ ਅਸਰ ਕੀਤਾ ਅਤੇ ਵੱਡੀ ਗਿਣਤੀ ਦੇ ਵਿੱਚ ਸਾਡੇ ਹੀ ਇਲਾਕੇ ਦੇ ਵਿੱਚ, ਸਾਡੇ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸਰਬਸੰਮਤੀ ਹੋਈ ਹੈ ਪੰਚਾਇਤਾਂ ਦੀ। ਇਸੇ ਤਰ੍ਹਾਂ ਸਾਰੇ ਪੰਜਾਬ ਦੇ ਵਿੱਚ ਵੀ ਹੋਈ ਹੈ। ਅਸੀਂ ਲੋਕਾਂ ਦੀ ਆਪਸੀ ਵੈਰ ਵਿਰੋਧ ਜਿਹੜਾ ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਅੱਗੇ ਕਰਨ ਵੀ ਜਾ ਜਾ ਰਹੇ ਹਾਂ। ਲੋਕਾਂ ਨੂੰ ਪਿਛਲੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਜਿਹੜੀਆਂ ਸੀ, ਉਹ ਲੜਾਉਂਦੀਆਂ ਸੀ ਆਪਸ ਵਿੱਚ, ਉਹਨਾਂ ਦਾ ਵੈਰ ਵਿਰੋਧ ਪਾ ਕੇ ਅਤੇ ਆਪ ਜਿਹੜੀਆਂ ਸੀ ਉਹਦੇ ਉੱਤੇ ਰਾਜ ਕਰਦੀਆਂ ਸੀ। ਲੇਕਿਨ ਆਮ ਆਦਮੀ ਪਾਰਟੀ ਨੇ ਇਸ ਰਵਾਇਤ ਨੂੰ ਤੋੜਿਆ ਅਤੇ ਅੱਗੇ ਵੀ ਇਸ ਰਵਾਇਤ ਨੂੰ ਅਸੀਂ ਹੋਰ ਅੱਗੇ ਵਧਾਵਾਂਗੇ। ਲੋਕਾਂ ਦੇ ਆਪਸੀ ਜਿਹੜੇ ਵੈਰ ਵਿਰੋਧ ਨੇ ਉਹਨਾਂ ਨੂੰ ਖਤਮ ਕਰਾਂਗੇ। ਸਾਰੇ ਲੋਕ ਜਿਹੜੇ ਨੇ ਉਹ ਮਿਲ ਜੁਲ ਕੇ ਪੰਜਾਬ ਦੀ ਤਰੱਕੀ ਦੇ ਵਾਸਤੇ ਇਕੱਠੇ ਹੋ ਕੇ ਹੰਭਲਾ ਮਾਰਨਗੇ।
ਢਿੱਲੋਂ ਸਾਹਿਬ, ਲਾਸਟ ਸਵਾਲ ਆ ਮੇਰਾ, ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਲੱਗਦਾ ਜੋ ਅਮਨ ਅਰੋੜਾ ਨੂੰ ਪ੍ਰਧਾਨ ਲਾਇਆ ਤਾਂ ਕੋਈ ਬੈਨੀਫਿਟ ਹੋਊਗਾ?
ਦੇਖੋ, ਅਮਨ ਅਰੋੜਾ ਜੀ ਪੰਜਾਬ ਦੇ ਆਗੂ ਨੇ, ਸਾਡੇ ਪ੍ਰਧਾਨ ਬਣੇ ਨੇ, ਉਹਨਾਂ ਨੇ ਮਿਹਨਤ ਕਰਨੀ ਕਰਨੀ ਹੈ, ਉਹਦਾ ਬੈਨੀਫਿਟ ਮਿਲਦਾ ਹੀ ਮਿਲਦਾ ਹਰੇਕ ਨੂੰ, ਕੋਈ ਐਸੀ ਗੱਲ ਨਹੀਂ ਹੈ। ਬੈਨੀਫਿਟ ਪੰਜਾਬ ਦੀ ਸਰਕਾਰ ਦੇ ਕੰਮਾਂ 'ਤੇ ਵੀ ਮਿਲ ਰਿਹਾ ਅਤੇ ਅਮਨ ਅਰੋੜਾ ਜੀ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਨਗੇ ਅਤੇ ਜਦੋਂ ਮਜ਼ਬੂਤੀ ਲਈ ਕੰਮ ਕਰਨਗੇ, ਬਣਦਾ ਮਾਣ ਸਤਿਕਾਰ ਜਿਹੜੇ ਸਾਡੇ ਵਲੰਟੀਅਰ ਸਾਹਿਬਾਨ ਨੇ, ਵਰਕਰਾਂ ਨੂੰ, ਲੀਡਰਾਂ ਨੂੰ, ਜਿਹਨੇ ਜਿਹੜੇ ਵੀ ਕਿਸੇ ਕਿਸੇ ਅਹੁਦੇ 'ਤੇ ਬੈਠੇ ਨੇ, ਉਹਨਾਂ ਸਾਰਿਆਂ ਨੂੰ ਜਦੋਂ ਮਿਲਦਾ ਦਿਖੂਗਾ ਅਤੇ ਉਹ ਹੋਰ ਜ਼ਿਆਦਾ ਤਕੜੇ ਹੋ ਕੇ ਕੰਮ ਕਰਨਗੇ। ਅਤੇ ਅਮਨ ਅਰੋੜਾ ਜੀ ਜਿਹੜੇ ਆ, ਮੁੱਖ ਮੰਤਰੀ ਸਾਹਿਬ ਨੂੰ ਥੋੜ੍ਹਾ ਐਸੀ ਕੋਈ ਗੱਲ ਨਹੀਂ ਸੀ, ਸਰਕਾਰ ਦੇ ਵਿੱਚ ਸਭ ਠੀਕ ਸੀ। ਅਤੇ ਪੰਜਾਬ ਦੇ ਵਿੱਚ ਅਮਨ ਅਰੋੜਾ ਜੀ ਜਿਹੜੇ ਆ ਉਹ ਹਰ ਸ਼ਹਿਰ ਦੇ ਵਿੱਚ, ਹਰ ਹਲਕੇ ਦੇ ਵਿੱਚ ਮੈਨੂੰ ਉਮੀਦ ਹੈ ਜਾ ਕੇ ਵਰਕਰਾਂ ਨਾਲ ਸੰਪਰਕ ਕਰਨਗੇ ਅਤੇ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨਗੇ।